ਪ੍ਰੈਸ ਕਾਨਫਰੰਸ ਕੀਤੀ ਆ, ਇਹਦਾ ਸਾਡਾ ਮਕਸਦ ਜਿਹੜਾ, ਇਹ ਜਿਹੜੇ ਕੁਝ ਲੋਕ ਸੀਗੇ ਜਿਨ੍ਹਾਂ ਨੇ ਉੱਠ ਕੇ punjab ਦੇ ਵਿੱਚ ਇੱਕ ਭਰਮ ਪੈਦਾ ਕਰਨ ਦੀ ਕੋਸ਼ਿਸ਼ ਕੀਤੀ, ਕ੍ਰਿਸਚਨ ਧਰਮ ਨੂੰ ਟਾਰਗੇਟ ਕੀਤਾ। ਇਹਨਾਂ ਦਾ ਮਤਲਬ ਹੈ ਕਿ ਇਹਨਾਂ ਨੇ ਆਪਣੇ ਆਪ ਨੂੰ ਹਾਈਲਾਈਟ ਕਰਨਾ ਵਾ, ਕਿਉਂਕਿ ਅੱਜ ਦਾ ਜਿਹੜਾ punjab ਦੇ ਜਾਂ ਭਾਰਤ ਦੇ ਵਿੱਚ ਅਗਰ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਫੇਮਸ ਹੋਣਾ ਆ ਤੇ ਫਿਰ ਤੁਸੀਂ ਕ੍ਰਿਸਚਨ ਧਰਮ ਨੂੰ ਟਾਰਗੇਟ ਕਰ ਲਓ। ਜਿੰਨੀਆਂ ਵੀ ਇਹਨਾਂ ਨੇ ਗੱਲਾਂ ਕੀਤੀਆਂ, ਸਾਰੀਆਂ ਬੇਤੁਕੀਆਂ, ਉਹਨਾਂ ਦਾ ਕੋਈ ਮਤਲਬ ਨਹੀਂ ਬਣਦਾ ਔਰ ਸਾਰੀਆਂ ਫੇਕ, ਝੂਠੀਆਂ। 25-25 ਲੱਖ ਰੁਪਈਆ ਅਗਰ ਚਰਚ ਦੇਣ ਲੱਗ ਪੈਣ ਤੇ punjab ਦੇ ਵਿੱਚ ਜਿਹੜੇ ਪਿੰਡਾਂ ਦੇ ਵਿੱਚ ਚਰਚ ਨੇ ਸਾਡੇ, ਉਹ ਤਾਂ ਵਿਚਾਰੇ ਕਿਰਾਏ ਤੇ ਰਹਿਣ ਡਏ ਆ। ਤੇ ਜਿਹੜੇ ਪਾਸਟਰ ਸਾਹਿਬਾਨ ਨੇ, ਉਹ ਤਾਂ ਲੋਕਾਂ ਦੇ ਚਾਨਣੀਆਂ ਲਾ ਕੇ, ਟੈਂਟ ਲਾ ਕੇ ਉਹ ਆਪ ਰਹੇ ਹੋਏ ਕਰਨ, ਪਿੰਡਾਂ ਦੇ ਥਾਂ ਕਿਰਾਏ ਤੇ ਲੈ ਕੇ ਉਹ ਟੈਂਟ ਲਾਉਂਦੇ ਆ। ਜੇ ਇੰਨਾ ਪੈਸਾ ਚਰਚਸ ਕੋਲ ਹੈਗਾ ਵਾ ਤੇ ਕੀ ਫਿਰ ਸਾਡੀ ਸਰਕਾਰ ਸੁੱਤੀ ਪਈ ਆ ਵੀ ਉਹ ਇੰਨਾ ਪੈਸਾ ਆ ਰਿਹਾ, ਫਿਰ ਆ ਕਿੱਥੋਂ ਜਾ ਕੇ ਇਹਨੂੰ ਰਿਹਾ?
ਇੱਥੇ ਇਹ ਵੀ ਗੱਲ ਹੈ ਕਿ ਕਿਹਾ ਜਾਂਦਾ ਕਿ ਬਾਹਰੋਂ ਫੰਡਿੰਗ ਹੋ ਰਹੀ ਹੈ, ਤਾਂ ਕਰਕੇ ਲੋਕਾਂ ਨੂੰ ਇੱਥੇ ਪੈਸਾ ਦਿੱਤਾ ਜਾ ਰਿਹਾ।
ਬਾਹਰ ਦੀ ਫੰਡਿੰਗ ਦੇ ਜਿਹੜੇ ਸਿਸਟਮ ਆ, ਉਹ ਬੜਾ ਸਿਸਟਮੈਟਿਕਲੀ ਆ, ਗੌਰਮੈਂਟ ਦੀ ਨਜ਼ਰ 'ਚ ਰਹਿੰਦਾ ਹਮੇਸ਼ਾ ਹਰ ਇੱਕ ਚੀਜ਼ ਜਿਹੜੀ ਆ। ਜਦੋਂ ਬਾਹਰੋਂ ਤੁਸੀਂ ਪੈਸਾ ਪਾਉਂਦੇ, ਇੱਕ ਅਕਾਊਂਟ ਆ FCRA, ਔਰ ਉਹ ਅਕਾਊਂਟ ਜਿਹੜਾ ਵਾ ਉਹਦੇ ਤੇ ਸਰਕਾਰ ਬੜੀ ਪੈਣੀ ਨਜ਼ਰ ਨਾਲ ਰੱਖਦੀ ਹੈ। ਜਦੋਂ ਵੀ ਉਹਦੇ 'ਚ ਸਰਕਾਰ ਕੋਲ ਸਿਸਟਮ ਇਹੋ ਜਿਹਾ ਵਾ, ਜਦੋਂ ਉਹ 'ਚ ਪੈਸਾ ਆਉਂਦਾ ਆ, ਸਰਕਾਰ ਨੂੰ ਉਹਦੀ ਜਾਣਕਾਰੀ ਆ ਜਾਂਦੀ ਹੈ ਵੀ ਇਸ ਅਕਾਊਂਟ 'ਚ ਇੰਨਾ ਪੈਸਾ ਆਇਆ ਵਾ। ਔਰ ਉਹਦੇ ਜਿਹੜੇ ਲਾਜ਼ ਨੇ, ਉਹਦੇ ਜਿਹੜੇ ਬਾਇਲਾਜ਼ ਨੇ FCRA ਦੇ, ਉਹਦੇ ਵਿੱਚ ਇਹ ਲਿਖਿਆ ਗਿਆ ਵਾ ਕਿ ਜਿਸ ਮਕਸਦ ਲਈ ਇਹ ਪੈਸਾ ਆਇਆ ਵਾ, ਉਸੇ ਹੀ ਮਕਸਦ ਲਈ ਹੀ ਇਹ ਯੂਜ਼ ਕੀਤਾ ਜਾਂਦਾ ਵਾ। ਔਰ ਸਰਕਾਰ ਅਲਾਉ ਨਹੀਂ ਕੀਤਾ ਕਿ ਤੁਸੀਂ ਬਾਹਰੋਂ ਜਿਹੜਾ ਪੈਸਾ ਆ ਰਿਹਾ ਵਾ, ਉਹ ਵੈਲਫੇਅਰ ਦੀ ਬਜਾਏ ਤੁਸੀਂ ਕਨਵਰਜ਼ਨ ਦੇ ਵਿੱਚ ਲਾਓ। ਇਹੋ ਜਿਹਾ ਕੁਝ ਨਹੀਂ ਹੈ।
ਸਰ, ਤੁਸੀਂ RSS ਦੀ ਗੱਲ ਕੀਤੀ ਕਿ RSS ਜੋ ਕੀ ਹੈ ਇਦਾਂ ਕਰ ਰਿਹਾ, ਉਸ ਦੇ ਕੀ ਕਹਿਣਾ ਚਾਹੋਗੇ?
ਦੇਖੋ, ਜਿਹੜੀ RSS ਆ ਉਹ ਇੱਕ ਹਿੰਦੂ ਜਥੇਬੰਦੀ ਆ ਔਰ ਉਹਦਾ ਜਿਹੜਾ ਮਕਸਦ ਆ RSS ਦਾ, ਉਹ ਸਾਡੇ ਧਰਮ ਨੂੰ ਬਦਨਾਮ ਕਰਨ ਦਾ ਵਾ। ਇਸ ਲਈ ਉਹ ਇਹੋ ਜਿਹੀਆਂ ਕੋਝੀਆਂ ਹਰਕਤਾਂ ਕਰਦੇ ਆ। ਤੋ ਕਰਦੇ ਨਾ, ਸਾਡੇ ਨਾਲ ਤੇ ਚੱਲ ਰਹੀ ਹੈ, ਬੜੀ ਪੁਰਾਣੀ ਉਹਨਾਂ ਦਾ ਸਿਸਟਮ ਹੈ। ਤੋ
ਤਾਂ ਕੀ ਲੱਗਦਾ ਕਿ ਤੁਹਾਡੇ ਹੀ ਰਿਲੀਜਨ ਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ?
ਜਿਹਨੂੰ ਵੇਖੋ, ਜਿੰਨੇ ਲੈਣੀ ਆ ਹਾਈਪ punjab ਦੇ ਵਿੱਚ, ਉਹ ਇਸ ਰਿਲੀਜਨ ਨੂੰ ਟਾਰਗੇਟ ਕਰਦਾ। ਮੈਂ ਇੱਕ ਬੜੀ ਹੈਰਾਨਗੀ ਗੱਲ ਹੈ ਮੈਨੂੰ ਇਸ ਚੀਜ਼ ਦੀ ਆਉਂਦੀ ਕਿ ਕੋਈ ਬੰਦਾ ਸਿੱਖ ਬੰਦੇ ਦੀ ਗੱਲ ਕਰ ਲੈਂਦੇ ਆਪਾਂ, ਉਹ ਕਿਸੇ ਵੀ ਡੇਰੇ ਤੇ ਚੱਲ ਜੇ, ਕਿਸੇ ਵੀ ਜਗ੍ਹਾ ਤੇ ਚੱਲ ਜੇ, ਉਹ ਪਹਾੜਾਂ 'ਚ ਚੱਲ ਜੇ, ਕਿਤੇ ਦੂਸਰੇ ਧਰਮਾਂ ਦੇ ਵਿੱਚ ਜਾ ਕੇ, ਮੁਸਲਮਾਨ ਭਾਈਚਾਰੇ ਦੇ ਜਿਹੜੇ ਦਰਗਾਹਾਂ ਨੇ ਉੱਥੇ ਚੱਲ ਜੇ, ਹੈਨਾ, ਕੋਈ ਕਿੰਤੂ ਪਰੰਤੂ ਨਹੀਂ ਹੈਗਾ, ਠੀਕ ਹੈ। ਕੋਈ ਸਿੱਖ ਬੰਦਾ ਜਗਰਾਤੇ ਦੇ ਵਿੱਚ ਚੱਲ ਜੇ ਜਾਂ ਕਿਸੇ ਹੋਰਨਾਂ ਸੰਸਥਾਵਾਂ ਚੱਲ ਜੇ, ਕੋਈ ਕਿੰਤੂ, ਸਿਰਫ ਇੱਕ ਕ੍ਰਿਸਚਨ ਧਰਮ ਤੋਂ ਹੀ ਇੱਕ ਇਹੋ ਜਿਹੀ ਨਫ਼ਰਤ ਕਰਨੀ, ਉਹ ਮੈਂ ਸਮਝਦਾ ਕਿ ਬਹੁਤ ਮਾੜੀ ਗੱਲ ਆ। ਕ੍ਰਿਸਚਨ ਧਰਮ ਨੇ ਪੂਰੇ ਵਰਲਡ ਦੇ ਵਿੱਚ education ਨੂੰ ਲੈ ਕੇ ਬੜਾ ਕੰਮ ਕੀਤਾ ਵਾ, ਵੈਲਫੇਅਰ ਨੂੰ ਲੈ ਕੇ ਬੜਾ ਕੰਮ ਕੀਤਾ ਵਾ। ਸੋ ਕੁਝ ਬੰਦੇ ਜਿਹੜੇ ਆਪਣੀ ਰੋਟੀਆਂ ਸੇਕਣ ਦੇ ਕਰਕੇ ਹੀ ਉਹਨਾਂ ਨੇ ਕ੍ਰਿਸਚਨ ਧਰਮ ਨੂੰ ਟਾਰਗੇਟ ਕੀਤਾ ਔਰ ਲੋਕਾਂ ਦੇ ਵਿੱਚ ਇਹਦੇ ਪ੍ਰਤੀ ਭਰਮ ਫੈਲਾਇਆ ਵੀ ਇਹ ਅੰਗਰੇਜ਼ਾਂ ਦੇ ਦੁਆਰਾ ਲਿਆਂਦਾ ਗਿਆ, ਜਦ ਕਿ ਇਹੋ ਜਿਹੀ ਗੱਲ ਹੈ ਨਹੀਂ ਆ। ਇਹ ਅੰਗਰੇਜ਼ਾਂ ਦੁਆਰਾ ਨਹੀਂ ਹੈ। ਇਹ ਧਰਮ ਜਿਹੜਾ ਵਾ ਸਨ 46 52 ਦੇ ਵਿੱਚ ਹਿੰਦੁਸਤਾਨ ਦੇ ਵਿੱਚ ਆ ਗਿਆ ਸੀ। ਪ੍ਰਭੂ ਯਿਸੂ ਮਸੀਹ ਦੇ ਇੱਕ ਬਹੁਤ ਨੇੜਲੇ ਚੇਲੇ ਸੰਤ ਥੋਮਸ ਜਿਹੜੇ ਆ, ਉਹਨਾਂ ਨੇ ਇਹਨਾਂ ਨੂੰ ਹਿੰਦੁਸਤਾਨ 'ਚ ਲਿਆਂਦਾ ਔਰ punjab ਦੇ ਵਿੱਚ 1500 ਈਸਵੀ ਦੇ ਵਿੱਚ ਉਸ ਵਕਤ ਦੇ ਜਿਹੜੇ ਬਾਦਸ਼ਾਹ ਸੀਗੇ, ਸ਼ਾਇਦ ਬਹਾਦਰ, ਮੈਨੂੰ ਨਾਂ ਨਹੀਂ ਆ ਰਿਹਾ ਯਾਦ, ਉਹਨਾਂ ਨੇ ਲਾਹੌਰ ਦੇ ਵਿੱਚ ਇੱਕ ਪਹਿਲਾ ਚਰਚ ਬਣਾਇਆ ਸੀ। ਤੋ ਕ੍ਰਿਸਚਨ ਧਰਮ ਬਾਹਰ ਦਾ ਨਹੀਂ ਆ, ਦੂਜੀ ਗੱਲ ਅੰਗਰੇਜ਼ਾਂ ਦੇ ਦੁਆਰਾ ਲਿਆਂਦਾ ਗਿਆ ਨਹੀਂ ਆ। ਇਹ ਹਿੰਦੁਸਤਾਨੀਆਂ ਨੇ ਹੀ ਇਸ ਨੂੰ ਫੈਲਾਇਆ ਵਾ ਔਰ ਪੰਜਾਬੀਆਂ ਨੇ ਹੀ ਇਸ ਨੂੰ ਫੈਲਾਇਆ ਵਾ। ਤੋ ਇਹ ਚੀਜ਼ਾਂ ਜਿਹੜੀਆਂ ਨੇ ਬੇਬੁਨਿਆਦ ਨੇ, ਇਹਨਾਂ ਦਾ ਸਮਝ ਤੋਂ ਬਾਹਰ ਹੈ ਚੀਜ਼ਾਂ ਸਾਰੀਆਂ।
ਸਰ, ਇੰਡੀਆ ਨੂੰ ਸੈਕੂਲਰਿਜ਼ਮ ਕੰਟਰੀ ਕਿਹਾ ਜਾਂਦਾ ਹੈ, ਜਿੱਥੇ ਕੋਈ ਵੀ ਕੋਈ ਵੀ ਧਰਮ ਅਪਣਾ ਸਕਦਾ ਹੈ, ਪਰ ਜੇ ਹੁਣ ਕੋਈ ਕ੍ਰਿਸਚੀਅਨਿਟੀ ਅਪਣਾਉਂਦਾ ਹੈ ਤਾਂ ਉਸ ਤੇ ਸਵਾਲ ਖੜੇ ਹੁੰਦੇ ਨੇ, ਇਹਦਾ ਕਿਉਂ?
ਇਹ ਸਾਰਾ ਸਿਆਸੀ ਸਿਸਟਮ ਹੈ ਕਿ ਜਿਤਨਾ ਕੋਈ ਹਿੰਦੂ ਜਿਹੜੇ ਹੁੰਦੇ ਆ, ਹਿੰਦੂ ਨੂੰ ਟਾਰਗੇਟ ਕਰਨ ਵਾਲੇ ਪਾਰਟੀਆਂ, ਉਹਨਾਂ ਨੇ ਦੂਸਰੇ ਧਰਮ ਨੂੰ ਟਾਰਗੇਟ ਕਰਨਾ ਵੀ ਇਹਨਾਂ ਨੂੰ ਟਾਰਗੇਟ ਕਰੀਏ ਤਾਂ ਕਿ ਸਾਡੇ ਨਾਲ ਇਹ ਲੋਕ ਸਿੰਪਥੀ ਲੈਂਦੇ ਆ ਵੀ ਇਹ ਗਲਤ ਨੇ, ਕ੍ਰਿਸਚਨ ਗਲਤ ਨੇ, ਕ੍ਰਿਸਚਨ ਕਨਵਰਜ਼ਨ ਜਿਹੜੇ ਲੋਕ ਪ੍ਰਭੂ ਨੂੰ ਮੰਨ ਰਹੇ, ਧਰਮ ਨੂੰ ਮੰਨ ਰਹੇ, ਇਹ ਗਲਤ ਆ। ਉਹਦੇ ਨਾਲ ਉਹਨਾਂ ਨੂੰ ਲੱਗਦਾ ਹੈ ਕਿ ਅਸੀਂ ਆਪਣਾ ਟੀਚਾ ਜਿਹੜਾ ਵਾ ਉਹ, ਕਿਉਂਕਿ ਇਹ ਜਿਹੜੀ ਹਿੰਦੁਸਤਾਨ ਦੇ ਅੰਦਰ ਜਿਹੜੀਆਂ ਲਾਰਜ ਕਮਿਊਨਿਟੀ ਨੇ, ਉਹ ਡੋਮੀਨੇਟ ਕਰਦੀਆਂ ਦੂਸਰੀ ਕਮਿਊਨਿਟੀਜ਼ ਨੂੰ ਔਰ ਉਹਨਾਂ ਨੂੰ ਦਬਾ ਕੇ ਰੱਖਣਾ ਚਾਹੁੰਦੀਆਂ ਨੇ। ਔਰ ਉਹ ਚਾਹੁੰਦੇ ਨੇ, ਜਿਹੜੇ ਉਹਨਾਂ ਦੇ ਸਿਆਸੀ ਲੀਡਰ ਨੇ, ਉਹ ਚਾਹੁੰਦੇ ਨੇ ਕਿ ਸਾਡੀ ਸੱਤਾ ਜਿਹੜੀ ਕਾਇਮ ਰਹੇ, ਚਾਹੇ ਉਹਦੇ ਲਈ ਕਿੰਨਾ ਵੀ ਨੁਕਸਾਨ ਜਿਹੜਾ ਹੋ ਜਾਵੇ, ਉਹ ਨੁਕਸਾਨ ਕਰਨ ਲਈ ਤਿਆਰ ਹੈ।
ਸਰ, ਅਗਲੀ ਰਣਨੀਤੀ ਕੀ ਹੋਏਗੀ ਜੀ?
ਦੇਖੋ, ਸਾਨੂੰ ਕਾਨੂੰਨ ਤੇ ਬੜਾ ਭਰੋਸਾ ਆ, ਕਿਉਂਕਿ ਸਾਨੂੰ ਪਤਾ ਹੈ ਅਸੀਂ ਗੁੱਡ ਕਾਜ਼ ਲਈ ਕੰਮ ਕਰਦੇ। ਅੱਜ ਤੱਕ ਅਸੀਂ ਕਦੀ ਵੀ ਕਿਸੇ ਧਰਮ ਨੂੰ ਟਾਰਗੇਟ ਨਹੀਂ ਕੀਤਾ। Punjab ਦੇ ਵਿੱਚ ਕਦੀ ਵੀ ਮਸੀਹੀ ਲੀਡਰਾਂ ਨੇ, ਮਸੀਹੀ ਪਾਸਟਰ ਸਾਹਿਬਾਨਾਂ ਨੇ, ਇਹ ਬੜੀਆਂ ਗੱਲਾਂ ਕਰਦੇ ਆ ਕਿ ਤੁਸੀਂ ਸਾਨੂੰ ਆਹ ਕਹਿੰਦੇ ਹੋ, ਸਾਨੂੰ ਕਦੀ ਕਿਸੇ ਨੇ ਪ੍ਰੂਫ ਨਹੀਂ ਦਿੱਤਾ। ਅਸੀਂ ਤਾਂ ਕਈ ਬੜੇ ਵੱਡੇ ਲੀਡਰ ਸਾਹਿਬਾਨਾਂ ਨੂੰ ਕਹਿ ਤਾ, ਧਾਰਮਿਕ ਆਗੂਆਂ ਨੂੰ ਕਿਹਾ, ਹਿੰਦੂ ਹੋਣ, ਚਾਹੇ ਉਹ ਸਿੱਖ ਭਾਈਚਾਰੇ ਦੇ ਸੀਗੇ, ਚਾਹੇ ਮੁਸਲਮਾਨ ਭਾਈਚਾਰੇ, ਲਿਓ ਦੱਸੋ ਸਾਨੂੰ, ਕੋਈ ਦਿਓ ਪ੍ਰੂਫ ਕਿ ਸਾਡੇ ਕਿਸੇ ਕ੍ਰਿਸਚਨ ਨੇ ਤੁਹਾਡੇ ਕਿਸੇ ਗੁਰੂ ਨੂੰ ਕੁਝ ਕਿਹਾ। ਅਗਰ ਇਹ ਕਿਸੇ ਨੇ ਕਿਹਾ ਤਾਂ ਲਓ ਅਸੀਂ ਆਪ ਕੰਪਲੇਨ ਕਰਾਵਾਂਗੇ ਉਹਨਾਂ ਦੇ ਉੱਤੇ, ਅਸੀਂ ਆਪ ਅੱਗੇ ਲੱਗ ਕਰਾਂਗੇ। ਤੋ ਇਹ ਜਿਹੜੀਆਂ ਗੱਲਾਂ ਕਰਦੇ ਆ ਸਭ।
ਕੰਪਲੇਂਟ ਕੀਤੀ ਜਾਵੇਗੀ, ਫਾਈਲ ਕੀਤਾ ਜਾਵੇਗਾ?
ਅਸੀਂ ਹੁਣ ਅੱਜ ਸੀਪੀ ਸਾਹਿਬ ਨੂੰ ਮਿਲਣ ਚੱਲੇ ਹਾਂ। ਸਾਡੇ ਕੋਲ ਐਪਲੀਕੇਸ਼ਨ ਆ। ਅਸੀਂ ਕਿਉਂਕਿ ਇਹਨਾਂ ਨੇ ਜਿਹੜੇ ਸਾਡੇ ਧਰਮ ਦੇ ਖਿਲਾਫ ਕੁਝ ਗੱਲਾਂ ਬੋਲੀਆਂ, ਸਾਡੇ ਧਰਮ ਦੀ ਜੋ ਸਾਡੇ ਰਹੁ ਰੀਤੀਆਂ ਉਹਨਾਂ ਦੇ ਖਿਲਾਫ ਬੋਲੀਆਂ, ਉਹਦੇ ਸਾਨੂੰ ਠੇਸ ਪਹੁੰਚੀ ਆ। ਤੋ ਜੋ ਬਣਦੀ ਕਾਨੂੰਨੀ ਕਾਰਵਾਈ ਹੈ, ਸਾਨੂੰ ਆਸ ਆ ਕਿ ਕਾਨੂੰਨ ਜਿਹੜਾ ਉਹ ਅਮਲ 'ਚ ਲੈ ਕੇ ਆਏਗਾ। ਪ੍ਰੈਸ ਕਾਨਫਰੰਸ ਕੀਤੀ ਆ, ਇਹਦਾ ਸਾਡਾ ਮਕਸਦ ਜਿਹੜਾ ਇਹ ਜਿਹੜੇ ਕੁਝ ਲੋਕ ਸੀਗੇ ਜਿਨ੍ਹਾਂ ਨੇ ਉੱਠ ਕੇ punjab ਦੇ ਵਿੱਚ ਇੱਕ ਭਰਮ ਪੈਦਾ ਕਰਨ ਦੀ ਕੋਸ਼ਿਸ਼ ਕੀਤੀ, ਕ੍ਰਿਸਚਨ ਧਰਮ ਨੂੰ ਟਾਰਗੇਟ ਕੀਤਾ। ਇਹਨਾਂ ਦਾ ਮਤਲਬ ਹੈ ਕਿ ਇਹਨਾਂ ਨੇ ਆਪਣੇ ਆਪ ਨੂੰ ਹਾਈਲਾਈਟ ਕਰਨਾ ਵਾ, ਕਿਉਂਕਿ ਅੱਜ ਦਾ ਜਿਹੜਾ punjab ਦੇ ਜਾਂ ਭਾਰਤ ਦੇ ਵਿੱਚ ਅਗਰ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਫੇਮਸ ਹੋਣਾ ਆ ਤੇ ਫਿਰ ਤੁਸੀਂ ਕ੍ਰਿਸਚਨ ਧਰਮ ਨੂੰ ਟਾਰਗੇਟ ਕਰ ਲਓ। ਜਿੰਨੀਆਂ ਵੀ ਇਹਨਾਂ ਨੇ ਗੱਲਾਂ ਕੀਤੀਆਂ, ਸਾਰੀਆਂ ਬੇਤੁਕੀਆਂ, ਉਹਨਾਂ ਦਾ ਕੋਈ ਮਤਲਬ ਨਹੀਂ ਬਣਦਾ ਔਰ ਸਾਰੀਆਂ ਫੇਕ, ਝੂਠੀਆਂ। 25-25 ਲੱਖ ਰੁਪਈਆ ਅਗਰ ਚਰਚਸ ਦੇਣ ਲੱਗ ਪੈਣ ਤੇ punjab ਦੇ ਵਿੱਚ ਜਿਹੜੇ ਪਿੰਡਾਂ ਦੇ ਵਿੱਚ ਚਰਚ ਨੇ ਸਾਡੇ, ਉਹ ਤਾਂ ਵਿਚਾਰੇ ਕਿਰਾਏ ਤੇ ਰਹਿਣ ਡਏ ਆ। ਤੇ ਜਿਹੜੇ ਪਾਸਟਰ ਸਾਹਿਬਾਨ ਨੇ, ਉਹ ਤਾਂ ਲੋਕਾਂ ਦੇ ਚਾਨਣੀਆਂ ਲਾ ਕੇ, ਟੈਂਟ ਲਾ ਕੇ ਉਹ ਆਪ ਰਹੇ ਹੋਏ ਕਰਨ, ਪਿੰਡਾਂ ਦੇ ਥਾਂ ਕਿਰਾਏ ਤੇ ਲੈ ਕੇ ਉਹ ਟੈਂਟ ਲਾਉਂਦੇ ਆ। ਜੇ ਇੰਨਾ ਪੈਸਾ ਚਰਚਸ ਕੋਲ ਹੈਗਾ ਵਾ ਤੇ ਕੀ ਫਿਰ ਸਾਡੀ ਸਰਕਾਰ ਸੁੱਤੀ ਪਈ ਆ ਵੀ ਉਹ ਇੰਨਾ ਪੈਸਾ ਆ ਰਿਹਾ, ਫਿਰ ਆ ਕਿੱਥੋਂ ਜੇ ਜਾ ਕੇ ਇਹਨੂੰ ਰਿਹਾ?
ਇੱਥੇ ਇਹ ਵੀ ਗੱਲ ਹੈ ਕਿ ਕਿਹਾ ਜਾਂਦਾ ਕਿ ਬਾਹਰੋਂ ਫੰਡਿੰਗ ਹੋ ਰਹੀ ਹੈ, ਤਾਂ ਕਰਕੇ ਲੋਕਾਂ ਨੂੰ ਇੱਥੇ ਪੈਸਾ ਦਿੱਤਾ ਜਾ ਰਿਹਾ।
ਬਾਹਰ ਦੀ ਫੰਡਿੰਗ ਦੇ ਜਿਹੜੇ ਸਿਸਟਮ ਆ, ਉਹ ਬੜਾ ਸਿਸਟਮੈਟਿਕਲੀ ਆ, ਗੌਰਮੈਂਟ ਦੀ ਨਜ਼ਰ 'ਚ ਰਹਿੰਦਾ ਹਮੇਸ਼ਾ ਹਰ ਇੱਕ ਚੀਜ਼ ਜਿਹੜੀ ਆ। ਜਦੋਂ ਬਾਹਰੋਂ ਤੁਸੀਂ ਪੈਸਾ ਪਾਉਂਦੇ, ਇੱਕ ਅਕਾਊਂਟ ਆ FCRA, ਔਰ ਉਹ ਅਕਾਊਂਟ ਜਿਹੜਾ ਵਾ ਉਹਦੇ ਤੇ ਸਰਕਾਰ ਬੜੀ ਪੈਣੀ ਨਜ਼ਰ ਨਾਲ ਰੱਖਦੀ ਹੈ। ਜਦੋਂ ਵੀ ਉਹਦੇ 'ਚ ਸਰਕਾਰ ਕੋਲ ਸਿਸਟਮ ਇਹੋ ਜਿਹਾ ਵਾ, ਜਦੋਂ ਉਹ 'ਚ ਪੈਸਾ ਆਉਂਦਾ ਆ, ਸਰਕਾਰ ਨੂੰ ਉਹਦੀ ਜਾਣਕਾਰੀ ਆ ਜਾਂਦੀ ਹੈ ਵੀ ਇਸ ਅਕਾਊਂਟ 'ਚ ਇੰਨਾ ਪੈਸਾ ਆਇਆ ਵਾ। ਔਰ ਉਹਦੇ ਜਿਹੜੇ ਲਾਜ਼ ਨੇ, ਉਹਦੇ ਜਿਹੜੇ ਬਾਇਲਾਜ਼ ਨੇ FCRA ਦੇ, ਉਹਦੇ ਵਿੱਚ ਇਹ ਲਿਖਿਆ ਗਿਆ ਵਾ ਕਿ ਜਿਸ ਮਕਸਦ ਲਈ ਇਹ ਪੈਸਾ ਆਇਆ ਵਾ, ਉਸੇ ਹੀ ਮਕਸਦ ਲਈ ਹੀ ਇਹ ਯੂਜ਼ ਕੀਤਾ ਜਾਂਦਾ ਵਾ। ਔਰ ਸਰਕਾਰ ਅਲਾਉ ਨਹੀਂ ਕੀਤਾ ਕਿ ਤੁਸੀਂ ਬਾਹਰੋਂ ਜਿਹੜਾ ਪੈਸਾ ਆ ਰਿਹਾ ਵਾ, ਉਹ ਵੈਲਫੇਅਰ ਦੀ ਬਜਾਏ ਤੁਸੀਂ ਕਨਵਰਜ਼ਨ ਦੇ ਵਿੱਚ ਲਾਓ। ਇਹੋ ਜਿਹਾ ਕੁਝ ਨਹੀਂ ਹੈ।
ਸਰ, ਤੁਸੀਂ RSS ਦੀ ਗੱਲ ਕੀਤੀ ਕਿ RSS ਜੋ ਕੀ ਹੈ ਇਦਾਂ ਕਰ ਰਿਹਾ, ਉਸ ਦੇ ਕੀ ਕਹਿਣਾ ਚਾਹੋਗੇ?
ਦੇਖੋ, ਜਿਹੜੀ RSS ਆ, ਉਹ ਇੱਕ ਹਿੰਦੂ ਜਥੇਬੰਦੀ ਆ ਔਰ ਉਹਦਾ ਜਿਹੜਾ ਮਕਸਦ ਆ RSS ਦਾ, ਉਹ ਸਾਡੇ ਧਰਮ ਨੂੰ ਬਦਨਾਮ ਕਰਨ ਦਾ ਵਾ। ਇਸ ਲਈ ਉਹ ਇਹੋ ਜਿਹੀਆਂ ਕੋਝੀਆਂ ਹਰਕਤਾਂ ਕਰਦੇ ਆ। ਉਹ ਕਰਦੇ ਨਾ, ਸਾਡੇ ਨਾਲ ਤੇ ਚੱਲ ਰਹੀ ਹੈ, ਬੜੀ ਪੁਰਾਣੀ ਉਹਨਾਂ ਦਾ ਸਿਸਟਮ ਹੈ। ਤੋ
ਤਾਂ ਕੀ ਲੱਗਦਾ ਕਿ ਤੁਹਾਡੇ ਹੀ ਰਿਲੀਜਨ ਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ?
ਜਿਹਨੂੰ ਵੇਖੋ, ਜਿੰਨੇ ਲੈਣੀ ਆ ਹਾਈਪ punjab ਦੇ ਵਿੱਚ, ਉਹ ਇਸ ਰਿਲੀਜਨ ਨੂੰ ਟਾਰਗੇਟ ਕਰਦਾ। ਮੈਂ ਇੱਕ ਬੜੀ ਹੈਰਾਨਗੀ ਗੱਲ ਹੈ ਮੈਨੂੰ ਇਸ ਚੀਜ਼ ਦੀ ਆਉਂਦੀ ਕਿ ਕੋਈ ਬੰਦਾ ਸਿੱਖ ਬੰਦੇ ਦੀ ਗੱਲ ਕਰ ਲੈਂਦੇ ਆਪਾਂ, ਉਹ ਕਿਸੇ ਵੀ ਡੇਰੇ ਤੇ ਚੱਲ ਜੇ, ਕਿਸੇ ਵੀ ਜਗ੍ਹਾ ਤੇ ਚੱਲ ਜੇ, ਉਹ ਪਹਾੜਾਂ 'ਚ ਚੱਲ ਜੇ, ਕਿਤੇ ਦੂਸਰੇ ਧਰਮਾਂ ਦੇ ਵਿੱਚ ਜਾ ਕੇ, ਮੁਸਲਮਾਨ ਭਾਈਚਾਰੇ ਦੇ ਜਿਹੜੇ ਦਰਗਾਹਾਂ ਨੇ ਉੱਥੇ ਚੱਲ ਜੇ, ਹੈਨਾ, ਕੋਈ ਕਿੰਤੂ ਪਰੰਤੂ ਨਹੀਂ ਹੈਗਾ, ਠੀਕ ਹੈ। ਕੋਈ ਸਿੱਖ ਬੰਦਾ ਜਗਰਾਤੇ ਦੇ ਵਿੱਚ ਚੱਲ ਜੇ ਜਾਂ ਕਿਸੇ ਹੋਰ ਨਾਲ ਸੰਸਥਾਵਾਂ ਚੱਲ ਜੇ, ਕੋਈ ਕਿੰਤੂ, ਸਿਰਫ ਇੱਕ ਕ੍ਰਿਸਚਨ ਧਰਮ ਤੋਂ ਹੀ ਇੱਕ ਇਹੋ ਜਿਹੀ ਨਫ਼ਰਤ ਕਰਨੀ, ਉਹ ਮੈਂ ਸਮਝਦਾ ਕਿ ਬਹੁਤ ਮਾੜੀ ਗੱਲ ਆ। ਕ੍ਰਿਸਚਨ ਧਰਮ ਨੇ ਪੂਰੇ ਵਰਲਡ ਦੇ ਵਿੱਚ education ਨੂੰ ਲੈ ਕੇ ਬੜਾ ਕੰਮ ਕੀਤਾ ਵਾ, ਵੈਲਫੇਅਰ ਨੂੰ ਲੈ ਕੇ ਬੜਾ ਕੰਮ ਕੀਤਾ ਵਾ। ਸੋ ਕੁਝ ਬੰਦੇ ਜਿਹੜੇ ਆਪਣੀ ਰੋਟੀਆਂ ਸੇਕਣ ਦੇ ਕਰਕੇ ਹੀ ਉਹਨਾਂ ਨੇ ਕ੍ਰਿਸਚਨ ਧਰਮ ਨੂੰ ਟਾਰਗੇਟ ਕੀਤਾ ਔਰ ਲੋਕਾਂ ਦੇ ਵਿੱਚ ਇਹਦੇ ਪ੍ਰਤੀ ਭਰਮ ਫੈਲਾਇਆ ਵੀ ਇਹ ਅੰਗਰੇਜ਼ਾਂ ਦੇ ਦੁਆਰਾ ਲਿਆਂਦਾ ਗਿਆ, ਜਦ ਕਿ ਇਹੋ ਜਿਹੀ ਗੱਲ ਹੈ ਨਹੀਂ ਆ। ਇਹ ਅੰਗਰੇਜ਼ਾਂ ਦੁਆਰਾ ਨਹੀਂ ਆ। ਇਹ ਧਰਮ ਜਿਹੜਾ ਵਾ ਸਨ 46 52 ਦੇ ਵਿੱਚ ਹਿੰਦੁਸਤਾਨ ਦੇ ਵਿੱਚ ਆ ਗਿਆ ਸੀ। ਪ੍ਰਭੂ ਯਿਸੂ ਮਸੀਹ ਦੇ ਇੱਕ ਬਹੁਤ ਨੇੜਲੇ ਚੇਲੇ ਸੰਤ ਥੋਮਸ ਜਿਹੜੇ ਆ, ਉਹਨਾਂ ਨੇ ਇਹਨਾਂ ਨੂੰ ਹਿੰਦੁਸਤਾਨ 'ਚ ਲਿਆਂਦਾ ਔਰ punjab ਦੇ ਵਿੱਚ 1500 ਈਸਵੀ ਦੇ ਵਿੱਚ ਉਸ ਵਕਤ ਦੇ ਜਿਹੜੇ ਬਾਦਸ਼ਾਹ ਸੀਗੇ, ਸ਼ਾਇਦ ਬਹਾਦਰ, ਮੈਨੂੰ ਨਾਂ ਨਹੀਂ ਆ ਰਿਹਾ ਯਾਦ, ਉਹਨਾਂ ਨੇ ਲਾਹੌਰ ਦੇ ਵਿੱਚ ਇੱਕ ਪਹਿਲਾ ਚਰਚ ਬਣਾਇਆ ਸੀ। ਤੋ ਕ੍ਰਿਸਚਨ ਧਰਮ ਬਾਹਰ ਦਾ ਨਹੀਂ ਆ, ਦੂਜੀ ਗੱਲ ਅੰਗਰੇਜ਼ਾਂ ਦੇ ਦੁਆਰਾ ਲਿਆਂਦਾ ਗਿਆ ਨਹੀਂ ਆ, ਇਹ ਹਿੰਦੁਸਤਾਨੀਆਂ ਨੇ ਹੀ ਇਸ ਨੂੰ ਫੈਲਾਇਆ ਵਾ ਔਰ ਪੰਜਾਬੀਆਂ ਨੇ ਹੀ ਇਸ ਨੂੰ ਫੈਲਾਇਆ ਵਾ। ਤੋ ਇਹ ਚੀਜ਼ਾਂ ਜਿਹੜੀਆਂ ਨੇ ਬੇਬੁਨਿਆਦ ਨੇ, ਇਹਨਾਂ ਦਾ ਸਮਝ ਤੋਂ ਬਾਹਰ ਹੈ ਚੀਜ਼ਾਂ ਸਾਰੀਆਂ।
ਸਰ, ਇੰਡੀਆ ਨੂੰ ਸੈਕੂਲਰਿਜ਼ਮ ਕੰਟਰੀ ਕਿਹਾ ਜਾਂਦਾ ਹੈ, ਜਿੱਥੇ ਕੋਈ ਵੀ ਧਰਮ ਅਪਣਾ ਸਕਦਾ ਹੈ, ਪਰ ਜੇ ਹੁਣ ਕੋਈ ਕ੍ਰਿਸਚੀਅਨਿਟੀ ਅਪਣਾਉਂਦਾ ਹੈ ਤਾਂ ਉਸ ਤੇ ਸਵਾਲ ਖੜੇ ਹੁੰਦੇ ਨੇ, ਇਹਦਾ ਕਿਉਂ?
ਇਹ ਸਾਰਾ ਸਿਆਸੀ ਸਿਸਟਮ ਹੈ ਕਿ ਜਿਤਨਾ ਕੋਈ ਹਿੰਦੂ ਜਿਹੜੇ ਹੁੰਦੇ ਆ, ਹਿੰਦੂ ਨੂੰ ਟਾਰਗੇਟ ਕਰਨ ਵਾਲੇ ਪਾਰਟੀਆਂ, ਉਹਨਾਂ ਨੇ ਦੂਸਰੇ ਧਰਮ ਨੂੰ ਟਾਰਗੇਟ ਕਰਨਾ ਵੀ ਇਹਨਾਂ ਨੂੰ ਟਾਰਗੇਟ ਕਰੀਏ ਤਾਂ ਕਿ ਸਾਡੇ ਨਾਲ ਇਹ ਲੋਕ ਸਿੰਪਥੀ ਲੈਂਦੇ ਆ ਵੀ ਇਹ ਗਲਤ ਨੇ, ਕ੍ਰਿਸਚਨ ਗਲਤ ਨੇ, ਕ੍ਰਿਸਚਨ ਕਨਵਰਜ਼ਨ ਜਿਹੜੇ ਲੋਕ ਪ੍ਰਭੂ ਨੂੰ ਮੰਨ ਰਹੇ, ਧਰਮ ਨੂੰ ਮੰਨ ਰਹੇ, ਇਹ ਗਲਤ ਆ। ਉਹਦੇ ਨਾਲ ਉਹਨਾਂ ਨੂੰ ਲੱਗਦਾ ਹੈ ਕਿ ਅਸੀਂ ਆਪਣਾ ਟੀਚਾ ਜਿਹੜਾ ਵਾ ਉਹ, ਕਿਉਂਕਿ ਇਹ ਜਿਹੜੀ ਹਿੰਦੁਸਤਾਨ ਦੇ ਅੰਦਰ ਜਿਹੜੀਆਂ ਲਾਰਜ ਕਮਿਊਨਿਟੀ ਨੇ, ਉਹ ਡੋਮੀਨੇਟ ਕਰਦੀਆਂ ਦੂਸਰੀ ਕਮਿਊਨਿਟੀਜ਼ ਨੂੰ ਔਰ ਉਹਨਾਂ ਨੂੰ ਦਬਾ ਕੇ ਰੱਖਣਾ ਚਾਹੁੰਦੀਆਂ ਨੇ। ਔਰ ਉਹ ਚਾਹੁੰਦੇ ਨੇ, ਜਿਹੜੇ ਉਹਨਾਂ ਦੇ ਸਿਆਸੀ ਲੀਡਰ ਨੇ, ਉਹ ਚਾਹੁੰਦੇ ਨੇ ਕਿ ਸਾਡੀ ਸੱਤਾ ਜਿਹੜੀ ਕਾਇਮ ਰਹੇ, ਚਾਹੇ ਉਹਦੇ ਲਈ ਕਿੰਨਾ ਵੀ ਨੁਕਸਾਨ ਜਿਹੜਾ ਹੋ ਜਾਵੇ, ਉਹ ਨੁਕਸਾਨ ਕਰਨ ਲਈ ਤਿਆਰ ਹੈ।
ਸਰ, ਅਗਲੀ ਰਣਨੀਤੀ ਕੀ ਹੋਏਗੀ ਜੀ?
ਦੇਖੋ, ਸਾਨੂੰ ਕਾਨੂੰਨ ਤੇ ਬੜਾ ਭਰੋਸਾ ਆ, ਕਿਉਂਕਿ ਸਾਨੂੰ ਪਤਾ ਹੈ ਅਸੀਂ ਗੁੱਡ ਕਾਜ਼ ਲਈ ਕੰਮ ਕਰਦੇ। ਅੱਜ ਤੱਕ ਅਸੀਂ ਕਦੀ ਵੀ ਕਿਸੇ ਧਰਮ ਨੂੰ ਟਾਰਗੇਟ ਨਹੀਂ ਕੀਤਾ। Punjab ਦੇ ਵਿੱਚ ਕਦੀ ਵੀ ਮਸੀਹੀ ਲੀਡਰਾਂ ਨੇ, ਮਸੀਹੀ ਪਾਸਟਰ ਸਾਹਿਬਾਨਾਂ ਨੇ, ਇਹ ਬੜੀਆਂ ਗੱਲਾਂ ਕਰਦੇ ਆ ਕਿ ਤੁਸੀਂ ਸਾਨੂੰ ਆਹ ਕਹਿੰਦੇ ਹੋ, ਸਾਨੂੰ ਕਦੀ ਕਿਸੇ ਨੇ ਪ੍ਰੂਫ ਨਹੀਂ ਦਿੱਤਾ। ਅਸੀਂ ਤਾਂ ਕਈ ਬੜੇ ਵੱਡੇ ਲੀਡਰ ਸਾਹਿਬਾਨਾਂ ਨੂੰ ਕਹਿ ਦਿੱਤਾ, ਧਾਰਮਿਕ ਆਗੂਆਂ ਨੂੰ ਕਿਹਾ, ਹਿੰਦੂ ਹੋਣ ਚਾਹੇ ਉਹ ਸਿੱਖ ਭਾਈਚਾਰੇ ਦੇ ਸੀਗੇ, ਚਾਹੇ ਮੁਸਲਮਾਨ ਭਾਈਚਾਰੇ, ਲਿਓ ਦੱਸੋ ਸਾਨੂੰ, ਕੋਈ ਦਿਓ ਪ੍ਰੂਫ ਕਿ ਸਾਡੇ ਕਿਸੇ ਕ੍ਰਿਸਚਨ ਨੇ ਤੁਹਾਡੇ ਕਿਸੇ ਗੁਰੂ ਨੂੰ ਕੁਝ ਕਿਹਾ। ਅਗਰ ਇਹ ਕਿਸੇ ਨੇ ਕਿਹਾ ਤਾਂ ਲਓ ਅਸੀਂ ਆਪ ਕੰਪਲੇਨ ਕਰਾਵਾਂਗੇ ਉਹਨਾਂ ਦੇ ਉੱਤੇ, ਅਸੀਂ ਆਪ ਅੱਗੇ ਲੱਗ ਕਰਾਂਗੇ। ਤੋ ਇਹ ਜਿਹੜੀਆਂ ਗੱਲਾਂ ਕਰਦੇ ਆ ਸਭ।
ਕੰਪਲੇਂਟ ਕੀਤੀ ਜਾਵੇਗੀ, ਫਾਈਲ ਕੀਤਾ ਜਾਵੇਗਾ?
ਅਸੀਂ ਹੁਣ ਅੱਜ ਸੀਪੀ ਸਾਹਿਬ ਨੂੰ ਮਿਲਣ ਚੱਲੇ ਹਾਂ। ਸਾਡੇ ਕੋਲ ਐਪਲੀਕੇਸ਼ਨ ਆ। ਅਸੀਂ ਕਿਉਂਕਿ ਇਹਨਾਂ ਨੇ ਜਿਹੜੇ ਸਾਡੇ ਧਰਮ ਦੇ ਖਿਲਾਫ ਕੁਝ ਗੱਲਾਂ ਬੋਲੀਆਂ, ਸਾਡੇ ਧਰਮ ਦੀ ਜੋ ਸਾਡੇ ਰਹੁ ਰੀਤੀਆਂ ਉਹਨਾਂ ਦੇ ਖਿਲਾਫ ਬੋਲੀਆਂ, ਉਹਦੇ ਸਾਨੂੰ ਠੇਸ ਪਹੁੰਚੀ ਆ। ਤੋ ਜੋ ਬਣਦੀ ਕਾਨੂੰਨੀ ਕਾਰਵਾਈ ਹੈ, ਸਾਨੂੰ ਆਸ ਆ ਕਿ ਕਾਨੂੰਨ ਜਿਹੜਾ ਉਹ ਅਮਲ 'ਚ ਲੈ ਕੇ ਆਏਗਾ।